ਫਰਵਰੀ ਮਹੀਨਾ ਸ਼ੁਰੂ ਹੋ ਚੁੱਕਿਆ ਜੀ। ਹੁਣ ਫਰਵਰੀ ਦੇ ਵਿੱਚ ਆਪਾਂ ਜਿਹੜੇ ਨਵੇਂ ਰੁੱਖ ਨੇ, ਜਿਹੜੇ ਨਵੇਂ ਕਿਸਮ ਦੇ ਆਪਾਂ ਬਾਹਰੋਂ ਕਲਕੱਤੇ ਤੋਂ ਜਾਂ ਕੇਰਲਾ ਤੋਂ ਮੰਗਵਾ ਰਹੇ ਹਾਂ, ਉਹ ਲਾ ਰਹੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, ਅੱਜ ਮੈਂ ਕਈ ਨਵੇਂ ਰੁੱਖ ਜਿਹੜੇ ਆਪਣੇ ਪੰਜਾਬ ਦੇ ਵਿੱਚ ਬਿਲਕੁਲ ਨਵੇਂ ਨੇ, ਉਹ ਲਾਉਣ ਜਾ ਰਿਹਾ ਜੀ। ਤੇ ਉਹਨਾਂ ਦੇ ਵਿੱਚ ਜਿੱਦਾਂ ਇੱਕ ਤੇ ਆ ਗੁਲਾਬ ਆ ਜੀ, ਜਿਹੜਾ ਬਹੁਤ ਸਪੈਸ਼ਲ ਆ, ਤੇ ਉਹ ਲਾਉਣ ਜਾ ਰਹੇ ਹਾਂ ਜੀ। ਤੇ ਨਾਲ ਇਹ ਮੈਕਡਮੀਆ ਦੇ ਬੂਟੇ ਤੁਸੀਂ ਦੇਖ ਸਕਦੇ ਹੋ, ਮੈਕਡਮੀਆ ਨਾਟਾ ਜੀ ਇਹ, ਤੇ ਇਹਦੇ ਬੂਟੇ ਆਪਾਂ ਆਪਣੇ ਖੇਤ ਦੇ ਵਿੱਚ ਸ਼ਿਫਟ ਕਰਨ ਜਾ ਰਹੇ ਹਾਂ। ਇਹ ਪੰਜ ਬੂਟੇ ਲਾਵਾਂਗੇ ਜੀ। ਤੇ ਇੱਕ ਲੋਟਕੌਨ ਨਾਂ ਦਾ ਫਰੂਟ ਆ ਜੀ, ਤੇ ਇਹ ਤੁਸੀਂ ਦੇਖ ਸਕਦੇ ਹੋ ਜੀ, ਇਹਦੇ ਟੈਗ ਬਕਾਇਦਾ ਲੱਗ ਕੇ ਆਏ ਨੇ ਜੀ। ਇਹ ਦੋ ਬੂਟੇ ਆਪਾਂ ਆਪਣੇ ਖੇਤ ਦੇ ਵਿੱਚ ਲਾਉਣ ਜਾ ਰਹੇ ਹਾਂ। ਉਹਦਾ ਕਾਰਨ ਆ ਜੀ ਦੋ ਬੂਟੇ ਲਾਉਣ ਦਾ, ਇਹਨਾਂ ਤੇ ਟਰਾਇਲ ਹੋ ਜਾਊਗਾ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਇਹ ਪਤਾ ਲੱਗ ਜੂ ਵੀ ਇਹ ਸਰਦੀ ਕੱਟਦੇ ਨੇ, ਗਰਮੀ ਕੱਟਦੇ ਨੇ, ਇਹਨਾਂ ਦਾ ਕੀ ਸਕੋਪ ਆ ਪੰਜਾਬ ਦੇ ਵਿੱਚ, ਕੀ ਇਹ ਲੋਟਕਨ ਫਰੂਟ ਆ ਜਿਹੜਾ ਉਹ ਹੋ ਸਕਦਾ। ਮੈਕਡਮੀਆ ਦਾ ਮੇਰੇ ਕੋਲੇ ਤੀਜੇ ਸਾਲ ਦਾ ਬੂਟਾ ਵੀ ਖੜਾ ਤੇ ਉਹ ਆਪਣੇ ਬਿਲਕੁਲ ਬਹੁਤ ਵਧੀਆ ਤਰੀਕੇ ਨਾਲ ਹੋ ਚੁੱਕਿਆ। ਉਹਦੇ 'ਚ ਕੋਈ ਦੋ ਰਾਇ ਨਹੀਂ ਵੀ ਉਹ ਪੰਜਾਬ 'ਚ ਹੋਊ ਜਾਂ ਨਹੀਂ ਹੋਊ। ਫਰੂਟ ਆਉਣ ਵਾਲੇ ਸਾਲ ਦੋ ਸਾਲ ਦੇ ਵਿੱਚ ਆਪਾਂ ਨੂੰ ਪਤਾ ਲੱਗ ਜੂ। ਪਰ ਹਾਂ, ਆਪਣੇ ਵਾਤਾਵਰਨ ਦੇ ਵਿੱਚ ਜਿਹੜੇ ਬੂਟੇ ਚੱਲ ਸਕਦੇ ਨੇ, ਇਹ ਜਿਹੜੀ ਹੈ ਟੈਟਰੇਫਿਲਾ ਵੈਰਾਈਟੀ ਹੈ ਜੀ ਮੈਕਡਮੀਆ ਦੀ, ਤੇ ਇਹਨੂੰ ਹੁਣ ਆਪਾਂ ਲਾਵਾਂਗੇ। ਮੈਕਡਮੀਆ ਜਦੋਂ ਆਪਾਂ ਲਾਤਾ, ਇਹ ਆਉਣ ਵਾਲੇ ਪੰਜ ਤੋਂ ਛੇ ਸਾਲਾਂ ਦੇ ਵਿੱਚ ਆਪਾਂ ਨੂੰ ਫਰੂਟ ਦਊਗਾ ਜੀ। ਇਹ ਲక్ష్ਮੀ ਤਰੂ ਆ ਜੀ, ਤੇ ਇਹ ਵੀ ਇੱਕ ਸਾਊਥ 'ਚ ਬਹੁਤ ਵਧੀਆ ਆਮ ਤੌਰ ਤੇ ਹੁੰਦਾ ਬੂਟਾ, ਉਹ ਆ ਜੀ। ਤੇ ਇਹ ਅੰਜੀਰ ਆ ਜੀ, ਜਿਹੜੀ ਖਾਣ ਲਈ ਨਹੀਂ ਜੀ, ਪਰ ਜਾਨਵਰਾਂ ਦੇ ਖਾਣ ਨੂੰ ਬਹੁਤ ਵਧੀਆ ਕੰਮ ਆਉਂਦੀ ਹੈ। ਇਹ ਵੀ ਆਪਾਂ ਖੇਤ ਦੇ ਵਿੱਚ ਸ਼ਿਫਟ ਕਰਾਂਗੇ ਤਾਂ ਜੋ ਆਉਣ ਵਾਲੇ ਸਮੇਂ 'ਚ ਦੋ ਚਾਰ ਸਾਲਾਂ ਦੇ ਵਿੱਚ ਜਿਹੜੀਆਂ ਚਿੜੀਆਂ ਆਪਣੇ ਖੇਤ 'ਚ ਆਉਂਦੀਆਂ ਨੇ, ਉਹਨਾਂ ਲਈ ਭੋਜਨ ਦੀ ਵਿਵਸਥਾ ਹੋ ਸਕੇ। ਤੇ ਇਹ ਇੱਕ ਵਿਲੱਖਣ ਦਿਖਾਉਣ ਲਈ ਵੀ ਹਾਂ, ਇਹ ਅੰਜੀਰ ਐਸੀ ਹੁੰਦੀ ਆ, ਇਹ ਫਿੱਕੀ ਹੁੰਦੀ ਆ, ਇਹ ਆਪਾਂ ਨਹੀਂ ਕੰਜ਼ਿਊਮ ਕਰ ਸਕਦੇ, ਉਹਦੇ ਲਈ ਆ ਜੀ। ਇੱਕ ਇਹ ਨਾਗ ਕੇਸਰ ਦਾ ਬੂਟਾ ਬਾਈ ਜੀ, ਇਹ ਤੁਸੀਂ ਦੇਖ ਸਕਦੇ ਹੋ। ਇਹਨੂੰ ਫੁੱਲ ਬਹੁਤ ਸੋਹਣਾ ਆਉਂਦਾ, ਇਹਦੀ ਮੈਡੀਸਨ ਵੈਲਿਊ ਬਹੁਤ ਜ਼ਿਆਦਾ। ਜਿਹੜਾ ਇਹਦਾ ਫਲ ਲੱਗਦਾ, ਫਲ ਥੋੜ੍ਹਾ ਕੈੜਾ ਹੁੰਦਾ, ਖਾਧਾ ਤਾਂ ਨਹੀਂ ਜਾਂਦਾ, ਪਰ ਉਹ ਕਈ ਮੈਡੀਸਨ ਦੇ ਵਿੱਚ ਯੂਜ਼ ਹੁੰਦਾ। ਇਹਦੇ ਪੱਤੇ, ਇਹਦਾ ਫੁੱਲ ਕ ਬਹੁਤ ਜ਼ਿਆਦਾ ਮੈਡੀਸਨ ਦੇ ਵਿੱਚ ਯੂਜ਼ ਹੁੰਦਾ। ਨਾਗ ਕੇਸਰ ਕਹਿੰਦੇ, ਇਹਦੇ ਥੱਲੇ ਬੈਠਣਾ ਵੀ ਸ਼ੁਭ ਮੰਨਦੇ ਆ ਜੀ, ਵੀ ਜੇ ਇਹਦੇ ਜਦੋਂ ਫਲਾਵਰਿੰਗ ਹੋਈ ਹੁੰਦੀ ਹੈ, ਜੇ ਇਹਦੇ ਥੱਲੇ ਬੈਠਿਆ ਜਾਵੇ ਘੰਟਾ ਦੋ ਘੰਟੇ, ਜਿਵੇਂ ਆਪਾਂ ਨਿੰਮ ਜਾਂ ਪਿੱਪਲ ਦੇ ਥੱਲੇ ਬੈਠਣ ਨੂੰ ਕਹਿੰਦੇ ਆ, ਨਾਗ ਕੇਸਰ ਦੇ ਥੱਲੇ ਵੀ ਬੈਠਿਆ ਜਾਂਦਾ। ਇਹ ਬੂਟੇ ਵੀ ਅਵੇਲੇਬਲ ਨੇ ਜੀ। ਤੇ ਤੁਸੀਂ ਹੁਣ ਸਾਰੇ ਬੂਟੇ ਦੇਖ ਚੁੱਕੇ ਹੋ, ਇਹ ਲਾਉਣੇ ਆ ਜੀ। ਹੁਣ ਮੈਕਡਮੀਆ ਦੇ ਤੁਸੀਂ ਪਹਿਲਾਂ ਵੀ ਪੱਤੇ ਬੜੇ ਸੋਹਣੇ ਕੱਟ ਵਾਲੇ ਪੱਤੇ ਨੇ ਜੀ, ਇਹ ਦੇਖ ਚੁੱਕੇ ਹੋ। ਇਹ ਬੂਟੇ ਤੇ ਲੋਟਕੌਨ, ਲੋਟਕੌਨ ਦੋਸਤੋ ਇਹੋ ਜਿਹਾ ਫਰੂਟ ਆ, ਜਿੱਦਾਂ ਇਹ ਅੰਜੀਰ ਆ ਜੀ, ਇੱਕ ਅੰਜੀਰ ਆ, ਇਹਦੇ ਫਲ ਆ ਜਿਹੜਾ ਇਹਦੇ ਤਣੇ ਤੇ ਆਉਣਾ। ਜਿਹੜਾ ਹੁੰਦਾ ਆਪਣਾ ਜੈਕ ਫਰੂਟ ਜਿਹਨੂੰ ਕਹਿ ਦਿੰਦੇ ਆਪਾਂ, ਚਕੋਤਰਾ ਕਹਿ ਦਿੰਦੇ ਆ ਜੀ, ਉਹ ਵੀ ਫਲ ਉਹਦੇ ਤਣੇ ਤੇ ਹੀ ਲੱਗਦਾ। ਲੋਟਕੌਨ ਵੀ ਇਹਦੇ ਤਣੇ ਤੇ ਫਲ ਆਉਂਦਾ, ਇਹਦੀਆਂ ਟਾਹਣੀਆਂ ਤੇ ਜਾਂ ਹੋਰ ਨਹੀਂ, ਇਹਦੇ ਤਣੇ ਤੇ। ਜਿੱਦਾਂ ਜਿਹੜਾ ਜੈਬੂਟੀ ਵਾ, ਉਹਦੇ ਵੀ ਤਣੇ ਤੇ ਹੀ ਫਰੂਟ ਲੱਗਦਾ ਜੀ। ਇਹ ਤਿੰਨ ਚਾਰ ਆਈਟਮਾਂ ਨੇ ਜਿਨ੍ਹਾਂ ਦੇ ਤਣੇ ਤੇ ਫਰੂਟ ਲੱਗਦਾ, ਉਹ ਵੀ ਆਪਾਂ ਲਾ ਚੁੱਕੇ ਹਾਂ। ਤੇ ਜੈਬੂਟੀ ਗਾਬਾ ਪੰਜਾਬ ਦੇ ਵਿੱਚ ਸਰਦੀ ਗਰਮੀ ਕੱਟ ਚੁੱਕੇ ਆ, ਉਹ ਆਪਣੇ ਪੰਜਾਬ ਦੇ ਵਿੱਚ ਕਾਮਯਾਬ ਆ ਜੀ। ਇਹ ਲੋਟਕੌਨ ਦਾ ਪਤਾ ਲੱਗ ਜੂਗਾ, ਨਾਲੇ ਜਿਹੜਾ ਮੈਕਡਾਮੀਆ ਉਹ ਕਾਮਯਾਬ ਹੋ ਚੁੱਕਿਆ। ਹੁਣ ਜਿਹੜਾ ਇਹ ਗੁਲਾਬ ਦੀ ਨਵੀਂ ਕਿਸਮ ਦੀ ਗੱਲ ਕਰਦੇ ਸੀ ਜੀ, ਇਹ ਤੁਸੀਂ ਦੇਖ ਸਕਦੇ ਹੋ ਬੇਲ ਵਾਲਾ ਗੁਲਾਬ ਆ ਜੀ। ਇਹਦੇ ਪੱਤੇ ਬੜੇ ਜ਼ਬਰਦਸਤ ਨੇ ਜੀ। ਆਹ ਦੇਖੋ, ਇਹਦੇ ਪੱਤੇ ਵੀ ਦੋਸਤੋ ਦੂਸਰੇ ਨੇ, ਵੱਡੇ ਨੇ ਥੋੜ੍ਹੇ ਜਿਹੇ ਆਮ ਪੱਤਿਆਂ ਨਾਲੋਂ। ਤੇ ਇਹ ਫੈਲੂਗਾ ਤੇ ਕਿਹੋ ਜਿਹਾ ਫੁੱਲ ਆਉਂਦਾ ਇਹਨੂੰ, ਕਿਹੋ ਜਿਹਾ ਇਹਦਾ ਬਣਦਾ ਜੀ, ਉਹ ਦੇਖਦੇ ਹਾਂ। ਹੁਣ ਇਹਨੂੰ ਜਾਲੀ ਦੇ ਨਾਲ ਲਾਵਾਂਗੇ ਤਾਂ ਜੋ ਜ਼ਿਆਦਾ ਕੰਡੇ ਆਲੇ ਦੁਆਲੇ ਨਾ ਫੈਲਣ। ਤੇ ਇਹਦਾ ਫੁੱਲ ਕੈਸਾ ਹੁੰਦਾ, ਕਹਿੰਦੇ ਡਿਫਰੈਂਟ ਕਾਈਂਡ ਦਾ ਇਹਦਾ ਫੁੱਲ ਆ, ਗੁੰਦਵਾਂ ਫੁੱਲ ਆ ਜੀ। ਹੁਣ ਇਹਦੇ ਲਾ ਕੇ ਆਪਾਂ ਟਰਾਇਲ ਕਰਦੇ ਹਾਂ ਜੀ। ਧੰਨਵਾਦ ਜੀ।